ਕਿ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਥ ਆਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਿਨ ਪਰ ਦਿਨ ਬਹੁਤ ਡਾਊਨ ਹੇਠਾਂ ਹੁੰਦਾ ਚਲਾ ਰਿਹਾ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਇੱਕ ਜ਼ਬਾਨ ਕਰ ਲਈ ਸੀ, ਸਾਡੇ ਪੁਰਾਣੇ ਲੀਡਰ ਸੀ, ਪੁਰਾਣੇ ਆਗੂ ਸੀ, ਉਹਨਾਂ ਨਾਲ ਜਦੋਂ ਜ਼ਬਾਨ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਆਪਣੀ ਜ਼ਬਾਨ ਤੋਂ ਨਹੀਂ ਭੱਜਦੇ, ਜੋ ਮਰਜ਼ੀ ਹੋ ਜਾਏ।
ਨਹੀਂ ਨਹੀਂ, ਉਹਨਾਂ ਨੂੰ ਜ਼ਬਾਨ ਇਸ ਤਰ੍ਹਾਂ ਦੀ ਕਰਨੀ, ਇਹ ਕੋਈ ਦੇਖੋ ਕਿਸੇ ਤਰ੍ਹਾਂ ਦੀ ਮਰਿਆਦਾ 'ਚ ਨਹੀਂ ਹੈ ਕਿ ਤੁਸੀਂ ਪਾਰਟੀ ਦੇ ਪ੍ਰਧਾਨ ਹੋਵੋ ਤੇ ਜ਼ਬਾਨਾਂ ਤੁਸੀਂ ਆਪਣੀ ਮਰਜ਼ੀ ਨਾਲ ਕਰੀ ਜਾਵੋ।
ਸੁਧਾਰ ਲਹਿਰ ਦੇ ਆਗੂਆਂ ਨੂੰ ਕਹਿ ਰਹੇ ਨੇ ਕਿ ਮੌਕਾ ਪ੍ਰਸਤ ਨੇ। ਪਹਿਲਾਂ ਤਾਂ ਜਦੋਂ ਸਰਕਾਰਾਂ ਹੁੰਦੀਆਂ ਸੀ ਇਹਨਾਂ ਨੇ ਰਾਜ ਭੋਗੇ ਨੇ, ਪਰ ਹੁਣ ਜਦੋਂ ਗੱਲਬਾਤ ਕਿਤੇ ਨਾ ਕਿਤੇ ਡਾਊਨਫਾਲ ਜਾ ਰਹੀ ਆ ਕਿ ਹੁਣ ਮੌਕਾ ਪ੍ਰਸਤ ਨੇ, ਹੁਣ ਇਹ ਕਹਿ ਰਹੇ ਨੇ ਕਿ ਬਾਦਲ ਪਰਿਵਾਰ ਲਾਂਭੇ ਹੋਵੇ ਜੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇਜਾ ਸਿੰਘ ਕਮਾਲਪੁਰ ਸਾਡੇ ਨਾਲ ਮੌਜੂਦ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਬਣੇ ਨੇ, ਸਾਡੇ ਨਾਲ ਮੌਜੂਦ ਨੇ। ਕਮਾਲਪੁਰ ਸਾਹਿਬ, ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਬਣੇ ਹੋ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਕਾਫੀ ਨਜ਼ਦੀਕੀ ਰਹੇ ਹੋ, ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਜੋ ਚੇਂਜ ਕੀਤਾ ਸਿਸਟਮ ਤੁਸੀਂ?
ਦੇਖੋ, ਗੱਲ ਇਹ ਹੈ ਕਿ ਅਸੀਂ ਹਮੇਸ਼ਾ ਹੀ ਜੇ ਕਹਿ ਲਈਏ ਕਿ ਪੀੜ੍ਹੀ ਦਰ ਪੀੜ੍ਹੀ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਚੱਲ ਰਹੇ ਹਾਂ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਚਾਹੁੰਦੇ ਸੀ। ਪਰ ਪਿਛਲੇ ਸਮਿਆਂ ਵਿੱਚ ਤੁਸੀਂ ਦੇਖਿਆ ਕਿ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਥ ਆਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਿਨ ਪਰ ਦਿਨ ਬਹੁਤ ਡਾਊਨ ਹੇਠਾਂ ਹੁੰਦਾ ਚਲਾ ਰਿਹਾ। ਇਹਦੇ ਕਾਰਨ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਗਵਾਈ ਦੇਣ ਵਿੱਚ ਅਸਮਰਥ ਰਹੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ, ਭਾਵੇਂ ਪਹਿਲਾਂ ਬੇਅਦਬੀ ਦਾ ਮਸਲਾ ਸੀ ਜਾਂ ਇੱਕ ਦੋ ਗੱਲਾਂ ਹੋਰ ਸੀ, ਪਰ ਜਦੋਂ ਦਾ ਇਹ ਸੁਧਾਰ ਲਹਿਰ ਸ਼ੁਰੂ ਕੀਤੀ ਹੈ, ਮੈਂ ਸਮਝਦਾ ਕਿ ਕਈ ਨਵੀਆਂ ਗੱਲਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਈਆਂ ਜਿਨ੍ਹਾਂ ਨੇ ਦਿਲ ਨੂੰ ਬਹੁਤ ਪੀੜ ਦਿੱਤੀ। ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ, ਔਰ ਉਹ ਗੱਲਾਂ ਦੇਖ ਕੇ ਬੜਾ ਮਨ ਦੁਖੀ ਹੋਇਆ।
ਬਿਲਕੁਲ, ਪਰ ਤੁਹਾਡੇ ਜ਼ਿਹਨ 'ਚ ਨਹੀਂ ਆਇਆ, ਤੁਹਾਡੇ ਮਨ 'ਚ ਨਹੀਂ ਆਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ ਜਾਵੇ ਜਾਂ ਕੋਰ ਕਮੇਟੀ ਮੈਂਬਰਾਂ ਨੂੰ ਗੱਲਬਾਤ ਕੀਤੀ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਨਾਲ ਸਹੀ ਚੱਲ ਸਕਦੀ ਹੈ?
ਇਹ ਅਸੀਂ ਬਹੁਤ ਵਾਰੀ ਸੁਝਾਅ ਦਿੱਤਾ। ਮੈਂ ਤਾਂ ਸਟੇਜ ਤੇ ਵੀ ਅੱਜ ਕਿਹਾ ਸੀ, ਸਭ ਤੋਂ ਵੱਡਾ ਸੁਝਾਅ ਮੇਰਾ ਨਹੀਂ ਸੀ, ਬਲਕਿ ਜ਼ਿਲ੍ਹਾ ਸੰਗਰੂਰ ਦੀ ਸਮੁੱਚੀ ਸੰਗਤ ਦੀਆਂ ਇੱਕ ਭਾਵਨਾਵਾਂ ਦਾ ਪ੍ਰਗਟਾਵਾ। ਅਸੀਂ ਜਦੋਂ ਟਿਕਟ ਦੇਣਾ ਸੀ ਸ਼੍ਰੋਮਣੀ ਲੋਕ ਸਭਾ ਦੇ ਵਿੱਚ ਸੰਗਰੂਰ ਸੀਟ ਤੋਂ, ਉਦੋਂ ਅਸੀਂ ਬਹੁਤ ਵੱਡਾ ਇਹ ਭਾਵਨਾਵਾਂ ਸੀ, ਬਹੁਤ ਲੰਮੇ ਸਮੇਂ ਤੋਂ ਜਦੋਂ ਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਨੇ ਸ਼ਹੀਦੀ ਪ੍ਰਾਪਤ ਕੀਤੀ, ਉਦੋਂ ਤੋਂ ਲੈ ਕੇ ਸਾਡੀਆਂ ਦੋ ਧਿਰਾਂ ਚੱਲ ਰਹੀਆਂ ਸੀ, ਬਰਨਾਲਾ ਗਰੁੱਪ ਤੇ ਢੀਂਡਸਾ ਗਰੁੱਪ। ਕੋਈ 38 39 ਸਾਲ ਤੋਂ ਦੋਨੇ ਧਿਰਾਂ ਆਪ 'ਚ ਟਕਰਾ ਰਹੀਆਂ ਸੀਗੀਆਂ। ਸੰਗਤ ਦੇ ਸਹਿਯੋਗ ਕਰਕੇ, ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਕੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਵੀ ਉਹਦੇ ਵਿੱਚ ਸੀਗੇ। ਅਸੀਂ ਇਹਨਾਂ ਦੋਨੇ ਗਰੁੱਪਾਂ ਨੂੰ, ਦੋਨੇ ਸੋਚਾਂ ਨੂੰ ਇਕੱਠਾ ਕੀਤਾ।
ਤੇ ਇੱਧਰ ਬਲਦੇਵ ਸਿੰਘ ਮਾਨ, ਗਗਨਜੀਤ ਬਰਨਾਲਾ, ਜੋ ਬਰਨਾਲਾ ਸਾਹਿਬ ਦੇ ਆਪਾਂ ਵਾਰਸ ਕਹਿ ਲਈਏ, ਤੇ ਦੂਜੇ ਪਾਸੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਪੰਥ ਦੀ ਸਰਮੌਰ ਪਰਸਨੈਲਿਟੀ, ਉਹਨਾਂ ਦੇ ਸੁਪੁੱਤਰ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ। ਇਹਦੇ ਉੱਤੇ ਸੰਗਤਾਂ ਨੇ, ਸੰਗਰੂਰ ਜ਼ਿਲ੍ਹੇ ਦੀਆਂ ਸੰਗਤਾਂ ਨੇ ਪ੍ਰਭਾਵ ਪਾ ਕੇ ਦੋਨਾਂ ਨੂੰ 38 39 ਸਾਲਾਂ ਬਾਅਦ ਇਕੱਠਾ ਕੀਤਾ ਤੇ ਉਹਦੇ ਉੱਤੇ ਸਾਂਝੇ ਤੌਰ ਤੇ ਇੱਕ ਐਸਾ ਜ਼ਿਲ੍ਹੇ ਦੀ ਸੰਗਤ ਵੱਲੋਂ ਹੀ, ਮੈਂ ਕਹਿੰਦਾ, ਫੈਸਲਾ ਹੋਇਆ ਕਿ ਇਹ ਚੋਣਾਂ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਨੂੰ ਟਿਕਟ ਦਿੱਤਾ ਜਾਵੇ। ਔਰ ਬਲਦੇਵ ਸਿੰਘ ਮਾਨ ਤੇ ਗਗਨਜੀਤ ਬਰਨਾਲਾ ਨੇ ਮੂਹਰੇ ਹੋ ਕੇ ਕਿਹਾ ਕਿ ਅਸੀਂ ਸਾਰੇ ਵਖਰੇਵੇਂ ਦੂਰ ਕਰਕੇ ਤੇ ਅੱਜ ਅਸੀਂ ਸਾਰੇ ਇਕੱਠੇ ਹਾਂ ਤੇ ਪਰਮਿੰਦਰ ਸਿੰਘ ਢੀਂਡਸਾ ਨੌਜਵਾਨ ਨੇ, ਸੰਗਤ ਵਿੱਚ ਪਿਆਰ ਹੈ, ਨੌਜਵਾਨਾਂ 'ਚ ਪਿਆਰ ਹੈ, ਇਹ ਸੀਟ ਜਿੱਤ ਜਾਣਗੇ। ਅਸੀਂ ਇੱਕ ਬਹੁਤ ਵੱਡੀ ਗੱਲ ਕਹੀ, 7-8 ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਉੱਥੇ ਇਕੱਠੇ ਹੋ ਕੇ ਅਸੀਂ ਕਿਹਾ ਜੀ, ਅਸੀਂ ਇਕੱਲੇ ਤੌਰ ਤੇ ਇੱਕ ਗੱਲ, ਜਿਵੇਂ ਤੁਸੀਂ ਕਿਹਾ ਕਿ ਬਾਦਲ ਸਾਹਿਬ ਨਾਲ ਕੋਸ਼ਿਸ਼ ਨਹੀਂ ਕੀਤੀ, ਅਸੀਂ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਇੱਕ ਗੱਲ ਦੱਸੀ ਕਿ ਸੰਗਰੂਰ ਜ਼ਿਲ੍ਹਾ ਪਿਛਲੇ ਲੰਮੇ ਸਮੇਂ ਚੋਂ ਇੱਕ ਇਤਫਾਕ ਬਣ ਗਿਆ ਕਿ ਰਾਜਨੀਤੀ ਪੰਜਾਬ ਦੀ ਇੱਥੋਂ ਸ਼ੁਰੂ ਹੁੰਦੀ ਹੈ। ਜਦੋਂ ਕਿਤੇ ਅਕਾਲੀ ਦਲ ਦੀ ਲਹਿਰ ਚੱਲਦੀ ਸੀ ਤਾਂ ਇੱਥੇ 10 ਦੀਆਂ 10 ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਸੀ, ਤੇ ਜਦੋਂ ਸਿਮਰਨਜੀਤ ਮਾਨ ਦੀ ਲਹਿਰ ਆਈ ਤਾਂ ਸਿਮਰਨਜੀਤ ਮਾਨ ਦੀ ਗੱਲ ਚੱਲੀ ਇੱਥੇ। ਤੇ ਜੇ ਆਮ ਪਾਰਟੀ ਦੀ ਸਰਕਾਰ ਅੱਜ ਆਈ ਹੈ ਤਾਂ ਪਹਿਲਾਂ ਉਹਨਾਂ ਦੇ ਐਮਪੀ ਇਸ ਸੀਟ ਤੋਂ ਜਿੱਤੇ ਸੰਗਰੂਰ ਤੋਂ ਵੀ। ਇਸ ਕਰਕੇ ਇਹ ਇੱਕ ਸਬੱਬ ਬਣ ਗਿਆ ਵੀ ਤੁਸੀਂ ਸਭ ਤੋਂ ਨਾਜ਼ੁਕ ਸੀਟ ਦਾ ਜਿਹੜਾ ਫੈਸਲਾ ਉਹ ਸੰਗਰੂਰ ਦਾ ਹੈ। ਇਸ ਕਰਕੇ ਸਾਨੂੰ ਇਹ ਵੱਡੀ ਆਸ ਸੀ ਕਿ ਦੋਨੇ ਸੋਚਾਂ ਇਕੱਠੀਆਂ ਹੋ ਕੇ ਅੱਜ ਬੇਨਤੀ ਕਰ ਰਹੀਆਂ ਨੇ ਤੇ ਲੋਕਾਂ ਦਾ ਵੀ ਜਦੋਂ ਇਹ ਇਕੱਠੇ ਹੋਏ ਢੀਂਡਸਾ ਸਾਹਿਬ ਤੇ ਬਾਦਲ ਸਾਹਿਬ, ਢੀਂਡਸਾ ਸਾਹਿਬ ਦੁਬਾਰੇ ਜੁਆਇਨ ਕੀਤਾ ਅਕਾਲੀ ਦਲ ਨੇ, ਲੋਕਾਂ ਵਿੱਚ ਇੱਕ ਲਹਿਰ ਚਲੀ ਗਈ ਕਿ ਲੋਕਾਂ ਨੇ 40 ਸਾਲਾਂ ਬਾਅਦ ਸੁੱਖ ਦਾ ਸਾਹ ਲਿੱਤਾ, ਇੱਕ ਭਰਾ ਉੱਧਰ ਸੀ, ਇੱਕ ਉੱਧਰ ਭਰਾ।
ਲਹਿਰ ਇੰਨੀ ਵਧੀਆ ਚੱਲ ਪਈ ਸੀ ਕਿ ਵੇਵ ਅਪ ਹੋਣੀ ਸੀ ਪੂਰੀ।
ਪੂਰੀ ਅਪ ਹੋਣੀ ਸੀ। ਜਦੋਂ ਪਰਮਿੰਦਰ ਸਿੰਘ ਢੀਂਡਸਾ ਲੋਕਾਂ 'ਚ ਗਿਆ 4 ਸਾਲਾਂ ਬਾਅਦ, ਤਾਂ ਲੋਕਾਂ ਨੇ ਪ੍ਰਭਾਵ ਲਿੱਤਾ ਕਿ ਢੀਂਡਸਾ ਸਾਹਿਬ ਤਾਂ ਆਏ ਨੇ ਕਿ ਇਹਨਾਂ ਨੂੰ ਟਿਕਟ ਮਿਲੂਗਾ। ਤੇ ਅਸੀਂ ਵੀ ਸਾਰਿਆਂ ਨੇ ਸੋਚਿਆ, ਲੋਕਾਂ ਨੇ ਸਾਨੂੰ, ਸੰਗਤ ਨੇ ਫੈਸਲਾ ਦਿੱਤਾ, ਸਾਡੇ ਉੱਤੇ ਪ੍ਰਭਾਵ ਪਾਇਆ ਕਿ ਪਰਮਿੰਦਰ ਸਿੰਘ ਢੀਂਡਸੇ ਨੂੰ ਟਿਕਟ ਦਿੱਤਾ ਜਾਵੇ ਤੇ ਤਾਂ ਸੰਗਰੂਰ ਸੀਟ ਨਿਕਲ ਸਕਦੀ ਹੈ। ਔਰ ਲੋਕਾਂ ਦਾ ਫੈਸਲਾ ਕਦੇ ਗਲਤ ਨਹੀਂ ਹੁੰਦਾ। ਜੇ ਕਿਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਨੂੰ ਟਿਕਟ ਦੇ ਦਿੰਦੇ ਤਾਂ ਇਹ ਸੀਟ ਸੰਗਰੂਰ ਦੀ ਵੀ ਨਿਕਲਦੀ, ਨਾਲ ਸ਼੍ਰੋਮਣੀ ਅਕਾਲੀ ਦਲ ਦੀਆਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਾਂ ਬਹੁਮਤ ਲੈ ਕੇ ਸ਼੍ਰੋਮਣੀ ਅਕਾਲੀ ਦਲ ਜਿੱਤਦਾ।
ਬਿਲਕੁਲ, ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਇੱਕ ਜ਼ਬਾਨ ਕਰ ਲਈ ਸੀ, ਸਾਡੇ ਪੁਰਾਣੇ ਲੀਡਰ ਸੀ, ਪੁਰਾਣੇ ਆਗੂ ਸੀ, ਉਹਨਾਂ ਨਾਲ ਜਦੋਂ ਜ਼ਬਾਨ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਆਪਣੀ ਜ਼ਬਾਨ ਤੋਂ ਨਹੀਂ ਭੱਜਦੇ, ਜੋ ਮਰਜ਼ੀ ਹੋ ਜਾਏ।
ਨਹੀਂ ਨਹੀਂ, ਉਹਨਾਂ ਨੂੰ ਜ਼ਬਾਨ ਇਸ ਤਰ੍ਹਾਂ ਦੀ ਕਰਨੀ, ਇਹ ਕੋਈ ਦੇਖੋ ਕਿਸੇ ਤਰ੍ਹਾਂ ਦੀ ਮਰਿਆਦਾ 'ਚ ਨਹੀਂ ਹੈ ਕਿ ਤੁਸੀਂ ਪਾਰਟੀ ਦੇ ਪ੍ਰਧਾਨ ਹੋਵੋ ਤੇ ਜ਼ਬਾਨਾਂ ਤੁਸੀਂ ਆਪਣੀ ਮਰਜ਼ੀ ਨਾਲ ਕਰੀ ਜਾਵੋ। ਪਾਰਟੀ ਦਾ ਡਿਸਪਲਿਨ ਹੁੰਦਾ, ਤਰੀਕਾ ਹੁੰਦਾ, ਕੋਰ ਕਮੇਟੀ ਹੁੰਦੀ ਹੈ, ਟਿਕਟ ਦੇਣਾ ਹੁੰਦਾ, ਪਹਿਲਾਂ ਹੀ ਜ਼ਬਾਨ ਕਰ ਲੈਣੀ। ਪਹਿਲਾਂ ਤਾਂ ਸਭ ਤੋਂ ਮਾੜੀ ਗੱਲ ਸਾਡੀ ਇਹੀ ਹੈ ਕਿ ਅਸੀਂ ਪਹਿਲਾਂ ਹੀ ਸੌਦੇ ਕਰ ਲੈਂਦੇ ਹਾਂ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਆ ਜਿਹੜੇ ਹਲਕਾ ਇੰਚਾਰਜ ਲਾਏ ਨੇ, ਕਿਸੇ ਟਾਈਮ ਤੇ ਸ਼੍ਰੋਮਣੀ ਅਕਾਲੀ ਦਲ 'ਚ ਕਦੇ ਹਲਕਾ ਇੰਚਾਰਜ ਨਹੀਂ ਲੱਗਦਾ ਸੀ। ਜਦੋਂ ਟਿਕਟ ਦੇਣਾ ਹੁੰਦਾ, ਸਾਰੇ ਹਲਕੇ ਦੇ ਲੀਡਰ ਕੰਮ ਕਰਦੇ 5 ਸਾਲ। ਜਦੋਂ ਟਿਕਟ ਦੇਣਾ ਤਾਂ ਉੱਥੇ ਜ਼ਿਲ੍ਹੇ ਦੇ ਪ੍ਰਧਾਨ ਜਾਂ ਉਸ ਤੇ ਜ਼ਿਲ੍ਹੇ ਦੇ ਲੀਡਰ ਤੇ ਸਰਕਲ ਪ੍ਰਧਾਨ ਦੀ ਸਿਫਾਰਸ਼ ਜਾਂਦੀ, ਪੈਨਲ ਬਣਦਾ ਬਕਾਇਦਾ, ਜਿਹੜਾ ਡਿਜ਼ਰਵ ਕਰਦਾ ਸੀ ਉਹਨੂੰ ਟਿਕਟ ਦਿੱਤਾ ਜਾਂਦਾ ਸੀ।
ਯਾਨੀ ਕਿ ਮੌਕੇ ਤੇ ਹੁੰਦੀ ਸੀ ਗੱਲਬਾਤ ਵੋਟਾਂ ਦੇ
ਫੈਸਲਾ ਹੁੰਦਾ ਸੀ। ਇਹ ਪਿਰਤ ਪਹਿਲਾਂ ਕਾਂਗਰਸ ਦੇ ਵਿੱਚ ਸੀ ਕਿ ਉਹਨਾਂ ਨੇ ਹਲਕਾ ਇੰਚਾਰਜ ਲਾਉਂਦੇ ਸੀ, ਉਹਨਾਂ ਦੀ ਰੀਸ ਕਰਕੇ ਇਹਨਾਂ ਨੇ ਹਲਕਾ ਇੰਚਾਰਜ ਲਾਉਣੇ ਸ਼ੁਰੂ ਕਰਤੇ। ਹਲਕਾ ਇੰਚਾਰਜ ਜਦੋਂ ਅਸੀਂ ਲਾਉਂਦੇ ਆ, ਦਿਸ ਮੀਨਜ਼ ਅਸੀਂ ਹਲਕਾ ਠੇਕੇ ਤੇ ਦੇਤਾ ਕਿਸੇ ਬੰਦੇ ਨੂੰ, ਤੇ ਇੱਕ ਤਾਂ ਉਹਨੂੰ ਇਹ ਹੋ ਜਾਂਦਾ ਕਿ ਮੇਰਾ ਟਿਕਟ ਪੱਕਾ, ਇਹਨਾਂ ਤਾਂ ਉਹ ਕੰਮ ਕਰੇ। ਜਿਹੜੇ ਦੂਜੇ ਸੀਨੀਅਰ 8 10 ਬੰਦੇ ਹੁੰਦੇ ਨੇ, ਉਹਨਾਂ ਨੂੰ ਇਹ ਹੁੰਦਾ ਕਿ ਇੰਚਾਰਜ ਬਣ ਗਿਆ, ਟਿਕਟ ਇਹਨੂੰ ਮਿਲੂ, ਉਹ ਵੀ ਵੇਸਲੇ ਹੋ ਜਾਂਦੇ ਨੇ, ਬੈਠ ਜਾਂਦੇ ਨੇ।
ਬੈਠ ਜਾਂਦੇ ਨੇ ਉਹ ਵੀ
ਇਸ ਕਰਕੇ ਇੱਕ ਇੱਕ ਪਾਲਿਸੀ ਨੀਤੀ ਸੀ ਜਿਹੜੀ, ਉਹ ਗਲਤ ਹੋਣ ਕਰਕੇ ਤੇ ਅਸੀਂ ਡਾਊਨ ਦੇ ਡਾਊਨ ਚਲੇ ਗਏ। ਸਭ ਤੋਂ ਵੱਡੀ ਗੱਲ, ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਕਈ ਵਾਰੀ ਫੈਸਲਾ ਕੀਤਾ ਕਿ ਇੱਕ ਜਿਹੜਾ ਸਿੱਖ ਹੈ ਉਹ ਸਾਬਤ ਸੂਰਤ ਹੋਣਾ ਚਾਹੀਦਾ, ਸਿਰਫ ਉਹਦਾ ਉਹਨੂੰ ਮਿਲੂਗਾ। ਤੇ ਤੁਸੀਂ ਦੇਖ ਲਓ, ਅਕਾਲੀ ਦਲ 'ਚ ਸਾਡੇ ਜ਼ਿਲ੍ਹੇ 'ਚ ਤਾਂ ਸਾਰਿਆਂ ਨੂੰ ਹੀ ਸਿੱਖ ਨੇ, ਸਿੱਖ ਪਰਿਵਾਰਾਂ ਦੇ ਨੇ ਉਹ, ਤੇ ਲੇਕਿਨ ਉਹ ਸਾਬਤ ਸੂਰਤ ਨਹੀਂ ਹੈਗੇ ਤੇ ਉਹਨਾਂ ਨੂੰ ਹਲਕਾ ਇੰਚਾਰਜ ਲਾਤਾ। ਆਹ ਹਾਲ ਗਿਰਾਵਟ ਜਿਹੜੀ ਆਈ ਹੈ ਨਾ, ਇਹ ਜਿਹੜਾ ਆਪਣਾ ਆਪ ਹੁਦਰੀ ਕਾਰਵਾਈ ਹੈ ਜਿਹਨੂੰ ਅਸੀਂ ਕਹਾਂਗੇ।
ਬਿਲਕੁਲ।
ਦੇਖੋ, ਅਕਾਲੀ ਦਲ ਇੱਕ ਮੂਵਮੈਂਟ ਹੈ, ਇਹ ਓਨਲੀ ਰਾਜਨੀਤਿਕ ਪਾਰਟੀ ਨਹੀਂ ਹੈ, ਇਹ ਇੱਕ ਲਹਿਰ ਦਾ ਨਾਂ ਹੈ ਤੇ ਇਹ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਹਰ ਤਰ੍ਹਾਂ ਤੇ ਇਹ ਨੁਮਾਇੰਦਗੀ ਕਰਦੀ ਹੈ। ਇਸ ਕਰਕੇ ਇਹਨੂੰ ਇਸੇ ਭਾਵਨਾ ਨਾਲ ਹੀ ਜੇ ਅਸੀਂ ਚਲਾਵਾਂਗੇ ਤਾਂ ਇਹ ਚੱਲੂਗਾ।
ਬਿਲਕੁਲ। ਕਮਾਲਪੁਰ ਸਾਹਿਬ, ਦੂਜੀਆਂ ਪਾਰਟੀਆਂ ਵਾਲੇ ਸੋਚ ਰਹੇ ਨੇ, ਮਤਲਬ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਦੁਫਾੜ ਹੋ ਗਈ ਸ਼੍ਰੋਮਣੀ ਅਕਾਲੀ ਦਲ, ਦੁਫਾੜ ਹੋ ਕੇ ਵੀ ਆਪੋ ਆਪਣਾ ਨੁਕਸਾਨ ਕਰੀ ਜਾਣਗੇ, ਵੀ ਸਾਡੇ ਤਾਂ ਬਰਾਬਰੀ ਤੇ ਆਉਣਾ ਵੀ ਨਹੀਂ ਹੁਣ। ਉਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਬੈਨੀਫਿਟ ਆ ਇਹ ਚੀਜ਼ ਦਾ।
ਨਹੀਂ, ਇਹ ਨਹੀਂ ਹੁੰਦਾ। ਤੁਸੀਂ ਦੇਖੋ, ਕਾਂਗਰਸ ਦੇ ਲੀਡਰ ਵੀ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਚਾਹੀਦਾ ਹੈ। ਰੰਧਾਵਾ ਸਾਹਿਬ ਡਿਪਟੀ ਮੁੱਖ ਮੰਤਰੀ ਸੀ ਇਹਨਾਂ ਦੇ, ਉਹਨੇ ਕਿਹਾ। ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਕਾਂਗਰਸ ਦੇ, ਉਹਨਾਂ ਦੇ ਤੁਹਾਨੂੰ ਯਾਦ ਹੋਊਗਾ ਵੀ ਕਿਸੇ ਸਮੇਂ ਕਿਹਾ ਸੀ ਕਿ ਅਕਾਲੀ ਦਲ ਤਾਂ ਜਦੋਂ ਬਾਦਲ ਸਾਹਿਬ ਉਹਦੇ ਕੋਲੇ ਜਾਂਦੇ ਸੀ, ਕੋਈ ਚੀਜ਼ ਦਿੰਦੇ ਤੇ ਤਾਂ ਕਾਂਗਰਸੀਆਂ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਅਕਾਲੀਆਂ ਨੂੰ ਦੇ ਦਿੰਦੇ ਹੋ। ਉਹ ਕਹਿੰਦੇ ਵੀ ਇਹ ਅਕਾਲੀ ਦਲ ਕੋਈ ਰਾਜਨੀਤਿਕ ਪਾਰਟੀ ਨਹੀਂ, ਇਹ ਇੱਕ ਮੂਵਮੈਂਟ ਦਾ ਨਾਂ ਹੈ, ਇਸ ਕਰਕੇ ਇਹਦਾ ਰਹਿਣਾ ਪੰਜਾਬ 'ਚ ਜ਼ਰੂਰੀ ਹੈ। ਇਹ ਸਾਰਾ ਪੰਜਾਬ ਚਾਹੁੰਦਾ ਹੈ ਕਿ ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇ, ਲੇਕਿਨ ਉਹਦੇ ਵਿੱਚ ਜਿਹੜੀਆਂ ਨੁਕਸ ਆਏ, ਜਿਹੜੀਆਂ ਉਹਦੇ ਵਿੱਚ ਗਲਤੀਆਂ ਹੋਈਆਂ, ਜੋ ਸਾਡੇ 'ਚ ਗਿਰਾਵਟ ਆਈ, ਉਹਨੂੰ ਦੂਰ ਕਰਨ ਦੀ ਲੋੜ ਹੈ। ਅਕਾਲੀ ਦਲ ਤਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ।
ਵੈਸੇ ਸੁਧਾਰ ਲਹਿਰ ਦੇ ਆਗੂਆਂ ਨੂੰ ਕਹਿ ਰਹੇ ਨੇ ਕਿ ਮੌਕਾ ਪ੍ਰਸਤ ਨੇ। ਪਹਿਲਾਂ ਤਾਂ ਜਦੋਂ ਸਰਕਾਰਾਂ ਹੁੰਦੀਆਂ ਸੀ ਇਹਨਾਂ ਨੇ ਰਾਜ ਭੋਗੇ ਨੇ, ਪਰ ਹੁਣ ਜਦੋਂ ਗੱਲਬਾਤ ਕਿਤੇ ਨਾ ਕਿਤੇ ਡਾਊਨਫਾਲ ਜਾ ਰਹੀ ਆ ਕਿ ਹੁਣ ਮੌਕਾ ਪ੍ਰਸਤ ਨੇ, ਹੁਣ ਇਹ ਕਹਿ ਰਹੇ ਨੇ ਕਿ ਬਾਦਲ ਪਰਿਵਾਰ ਲਾਂਭੇ ਹੋਵੇ ਜੀ, ਇਹ ਗੱਲਾਂ ਐਵੇਂ ਦੀਆਂ।
ਇਹ ਤਾਂ ਰਾਜਨੀਤਿਕ ਗੱਲ ਉਹ ਕਰਦੇ ਨੇ। ਦੇਖੋ, ਸੁਧਾਰ ਲਹਿਰ ਇਹ ਅੱਜ ਨਹੀਂ, ਸਾਡੇ ਸਿੱਖਾਂ ਦੇ ਵਿੱਚ ਸੁਧਾਰ ਲਹਿਰਾਂ ਪਹਿਲਾਂ ਵੀ ਚੱਲਦੀਆਂ ਸੀ। ਜਦੋਂ ਕਿਤੇ ਵੀ ਕਮਜ਼ੋਰੀ ਆਉਂਦੀ ਹੈ ਤਾਂ ਉੱਥੇ ਸੁਧਾਰ ਲਹਿਰ, ਇਹ ਕੋਈ ਪਾਰਟੀ ਨਹੀਂ ਬਣਾਈ। ਦੇਖੋ, ਪਹਿਲਾਂ ਤਾਂ ਮੈਂ ਅੱਜ ਇਹਨਾਂ ਨੂੰ ਵਧਾਈਆਂ ਦਿੱਤੀਆਂ ਕਿ ਤੁਸੀਂ ਪਹਿਲਾਂ ਕੀਤਾ ਹੁੰਦਾ ਸੀ ਕਿ ਵੱਖਰੀ ਪਾਰਟੀ ਬਣਾ ਕੇ ਅਕਾਲੀ ਦਲ ਵੱਖਰਾ ਬਣਾ ਲੈਂਦੇ ਸੀ, ਪਰ ਤੁਸੀਂ ਪਹਿਲੀ ਵਾਰੀ ਆਇਆ ਹੈ ਕਿ ਪਾਰਟੀ ਨਹੀਂ ਕੋਈ ਵੱਖਰੀ ਬਣਾਈ, ਸਿਰਫ ਤੇ ਸਿਰਫ ਇੱਕ ਮੂਵਮੈਂਟ ਤਿਆਰ ਕੀਤੀ ਹੈ, ਇੱਕ ਲਹਿਰ ਤਿਆਰ ਕੀਤੀ ਹੈ ਤਾਂ ਕਿ ਇਹਦੇ ਵਿੱਚ ਸੁਧਾਰ ਲਿਆਂਦੇ ਜਾਣ। ਜਿਸ ਤਰ੍ਹਾਂ ਦਾ ਅਕਾਲੀ ਦਲ ਦਾ ਹਾਲ ਹੋ ਗਿਆ, ਉਹਦੇ ਵਿੱਚੋਂ ਨਿਕਲ ਸਕੀਏ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ। ਦੇਖੋ, ਇੱਕ ਗੱਲ ਹੈ, ਅੱਜ ਮੈਨੂੰ ਸਵਾਲ ਕੀਤਾ ਸਭ ਤੋਂ ਪਹਿਲਾਂ ਕਿ ਤੁਸੀਂ ਸ਼੍ਰੋਮਣੀ ਕਮੇਟੀ ਮੈਂਬਰ ਵੀ ਇੱਧਰ ਆਈ ਜਾ ਰਹੇ ਹੋ, ਕਿਉਂਕਿ ਸ਼੍ਰੋਮਣੀ ਕਮੇਟੀ ਮੈਂਬਰ ਨੇ ਜਿਹੜੇ, ਬੜੀ ਵੱਡੀ ਜ਼ਿੰਮੇਵਾਰੀ ਹੈ, ਲੋਕਾਂ ਦੀਆਂ ਭਾਵਨਾਵਾਂ ਉਹਨਾਂ ਨਾਲ ਧਾਰਮਿਕ ਤੌਰ ਤੇ ਜੁੜੀਆਂ ਹੋਈਆਂ ਨੇ। ਤੇ ਜਿਹੜੀ ਸ਼੍ਰੋਮਣੀ, ਦੇਖੋ, ਅਕਾਲੀ ਦਲ ਦਫਾੜ ਹੋ ਗਿਆ, ਨੁਕਸਾਨ ਹੋ ਗਿਆ, ਤੁਸੀਂ ਆਪ ਕਹਿ ਰਹੇ ਹੋ। ਤੇ ਇਸੇ ਤਰ੍ਹਾਂ ਹੁਣ ਜੇ ਸ਼੍ਰੋਮਣੀ ਕਮੇਟੀ ਵੀ ਹੀ ਦਫਾੜ ਹੋ ਗਈ ਤੇ ਫਿਰ ਕੀ ਹੋਊਗਾ? ਤੇ ਸ਼੍ਰੋਮਣੀ ਕਮੇਟੀ ਗਈ ਤੇ ਕੌਮ ਗਈ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਇਹ ਨਹੀਂ ਹੈਗਾ ਕਿ ਅਸੀਂ ਅੱਜ ਕੋਈ ਹੋਰ ਅਕਾਲੀ ਦਲ 'ਚ ਗਏ ਹਾਂ, ਅਸੀਂ ਅਕਾਲੀ ਦਲ ਨਾਲ ਅੱਜ ਵੀ, ਤੇ ਉਹ ਅਕਾਲੀ ਦਲ ਦੇ ਹਿੱਸਾ ਅਸੀਂ। ਸਿਰਫ ਇੱਕ ਲਹਿਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਹਾਂ ਕਿ ਇਹਦਾ ਸੁਧਾਰ ਹੋ ਜੇ। ਬਾਕੀ ਕੋਈ ਸੁਖਬੀਰ ਨਾਲ ਨਹੀਂ ਪਰਸਨਲ, ਕੋਈ ਕਿਸੇ ਲੀਡਰ ਨਾਲ ਕੋਈ ਪਰਸਨਲ ਨਹੀਂ, ਗੱਲ ਤਾਂ ਸਿਰਫ ਤੇ ਸਿਰਫ ਕੌਮ ਦਾ ਮਸਲਾ ਹੈ।
ਬਿਲਕੁਲ, ਵੈਸੇ ਲਹਿਰ ਨੂੰ ਤਾਂ ਅਲੱਗ ਕਰਤਾ, ਫਿਰ ਉਹਨਾਂ ਨੇ ਆਗੂਆਂ ਨੂੰ ਕਹਿ ਦਿੱਤਾ ਵੀ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਹੈ ਹੀ ਨਹੀਂ, ਵੀ ਪਹਿਲਾਂ ਵੀ ਐਵੇਂ ਦਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਅਨੁਸ਼ਾਸਨੀ ਕਮੇਟੀ ਨੇ ਬਾਹਰ ਕਰਤਾ ਇਹਨਾਂ ਨੂੰ ਕਿ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ
ਨਹੀਂ। ਨਹੀਂ, ਜਿਹੜਾ ਇਹ ਤਾਂ ਮੈਂ ਪਹਿਲਾਂ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਹੀ ਨੇ ਜਿਹੜੀਆਂ ਮੈਂ ਕਹਿੰਦਾ ਵੀ ਹੈਰਾਨੀਜਨਕ ਨੇ। ਜਿਸ ਤਰ੍ਹਾਂ ਦੀਆਂ ਉਹ ਕਾਰਵਾਈਆਂ ਕਰਦੇ ਨੇ, ਉਹਨਾਂ ਨੂੰ ਤਾਂ ਐਂ ਲਾ ਲਓ ਕਿ ਬਚਪਨਾ ਬੱਚੇ ਵਾਲੀਆਂ ਕਾਰਵਾਈਆਂ ਕਰਦੇ ਨੇ। ਇਸ ਤਰ੍ਹਾਂ ਦਾ ਅਕਾਲੀ ਦਲ ਦੇ ਵਿੱਚ ਕੋਈ ਸਿਧਾਂਤ ਹੀ ਨਹੀਂ ਹੈ। ਅਕਾਲੀ ਦਲ ਦੇ ਇੱਕ ਸੰਵਿਧਾਨ ਵਿਧਾਨ ਬਣਿਆ ਹੈ, ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਕੋਈ ਇੱਕ ਵਾਰੀ ਪ੍ਰਧਾਨ ਬਣ ਗਿਆ ਜਾਂ ਕੋਈ ਅਹੁਦੇਦਾਰ ਬਣ ਗਿਆ, ਇਹ ਉਹ ਆਪ ਅਹੁਦਰੀ ਨਹੀਂ ਕਰ ਸਕਦਾ। ਇਹ ਆਮ ਦੂਜੀਆਂ ਰਾਜਨੀਤਿਕ ਪਾਰਟੀਆਂ ਵਰਗੀ ਪਾਰਟੀ ਨਹੀਂ ਹੈ ਅਕਾਲੀ ਦਲ, ਇਹ ਸਿਧਾਂਤਾਂ ਦੀ ਪਾਰਟੀ ਹੈ। ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੇ ਬਣੀ ਹੋਈ ਪਾਰਟੀ ਹੈ ਇਹ। ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਬਹੁਤ ਵੱਡਾ ਕਨਸੈਪਟ ਹੈ ਤੇ ਉਹ ਤੋਂ ਜਦੋਂ ਅਸੀਂ ਉਰਾਂ ਪਰਾਂ ਹੁੰਦੇ ਹਾਂ ਤੇ ਅਕਾਲੀ ਦਲ ਨੇ ਆਪ ਹੀ ਨੁਕਸਾਨ ਹੋਣਾ ਹੈ।
ਬਿਲਕੁਲ, ਐਸਜੀਪੀਸੀ ਦੇ ਵੋਟਾਂ ਵੀ ਨੇੜੇ ਆ ਰਹੀਆਂ ਨੇ, ਹੁਣ ਵੋਟਾਂ ਬਣਾਈਆਂ ਜਾ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਉਦੋਂ ਫਿਰ ਕਿਸ ਤਰ੍ਹਾਂ ਦਾ ਰਹਿਣ ਵਾਲਾ, ਕੀ ਪਲੈਨਿੰਗ ਹੋਊਗੀ ਸੁਧਾਰ ਲਹਿਰ ਦੀ ਉਦੋਂ ਤੱਕ?
ਦੇਖੋ, ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਨੇ, ਉਹਦੇ ਵਿੱਚ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਉਹਨੂੰ ਕਿਸੇ ਰਾਜਨੀਤਿਕ ਲੜਾਈ 'ਚ ਨਹੀਂ ਪਾਉਣਾ ਚਾਹੀਦਾ। ਉਹ ਬੜੀ ਸਾਡੀਆਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ। ਉਹ ਮੇਰੀ ਤਾਂ ਇਹ ਰਾਏ ਹੈ ਕਿ ਇਹਨਾਂ ਦੀ ਗੱਲ ਰਾਜਨੀਤਿਕ ਨੂੰ ਛੱਡ ਕੇ ਇੱਕ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਵੱਡੀ ਜ਼ਿੰਮੇਵਾਰੀ ਆ ਗਈ ਹੈ ਇਸ ਵਾਰੀ ਕਿ ਕੋਈ ਉੱਧਰ ਜਾਂਦਾ, ਦੇਖੋ, ਕਿਸੇ ਨਾ ਕਿਸੇ ਬੰਦਾ ਹਰ ਥਾਂ ਤੇ ਜੁੜਿਆ ਹੋਇਆ ਹੈ, ਮੈਂਬਰਾਂ ਨੂੰ ਬੜਾ ਔਖਾ ਹੈ। ਤੇ ਮੈਂ ਸੁਝਾਅ ਵੀ ਦਿੱਤਾ ਹੈ ਕਿ ਸ਼੍ਰੋਮਣੀ ਕਮੇਟੀ ਵੱਖਰੇ ਤੌਰ ਤੇ ਦੋਨੇ ਧਿਰਾਂ ਨੂੰ ਛੱਡ ਕੇ ਵਧੀਆ ਕਿਸੇ ਪ੍ਰਧਾਨ ਦੀ ਚੋਣ ਆਪ ਕਰੇ ਤੇ ਮਸਲਾ ਹੱਲ ਹੋ ਜਾਊਗਾ। ਜਦੋਂ ਉਹ ਹੱਲ ਹੋ ਗਿਆ, ਫਿਰ ਮੈਂ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਵੱਡੀ ਹੈ, ਅਕਾਲੀ ਦਲ ਤਾਂ ਉਹਦਾ ਸਪੋਰਟਰ ਹੈ। ਸਾਡਾ ਸੰਵਿਧਾਨ ਹੈ ਜਿਹੜਾ, ਸ਼੍ਰੋਮਣੀ ਕਮੇਟੀ ਬਣੀ ਸੀਗੀ ਉਹਦੇ ਸਪੋਰਟ ਵਾਸਤੇ ਅਕਾਲੀ ਦਲ ਬਣਿਆ ਸੀ। ਤੇ ਫਿਰ ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਸੀਂ ਮੈਂਬਰਾਂ ਨੇ ਆਪ ਬਣਾ ਲਿਆ, ਤੇ ਫਿਰ ਇਹਨਾਂ ਦਾ ਵੀ, ਅਕਾਲੀ ਦਲ ਦਾ ਵੀ ਸੁਧਾਰ ਅਸੀਂ ਕਰ ਸਕਾਂਗੇ।
ਬਿਲਕੁਲ, ਵੈਸੇ ਧੜੇ ਤਾਂ ਦੋ ਬਣ ਗਏ, ਜਿਵੇਂ ਮੰਨ ਲਓ ਤੁਹਾਨੂੰ ਟਿਕਟ ਮਿਲਦੀ ਹੈ ਸੁਧਾਰ ਲਹਿਰ ਵੱਲੋਂ, ਕਹਿਤਾ ਵੀ ਤੁਹਾਨੂੰ ਜ਼ਿੰਮੇਵਾਰੀ ਦਿੰਦੇ ਆ, ਉਧਰੋਂ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਆਗੂ ਨੂੰ ਦਿੱਤਾ, ਯਾਨੀ ਕਿ ਧੜੇਬਾਜ਼ੀ ਤਾਂ ਹੋ ਗਈ ਉਧਰੋਂ ਹੋਰ ਜਿਹੜੀਆਂ ਧਿਰਾਂ ਨੇ।
ਜਿਹੜੀ ਤੁਸੀਂ ਟਿਕਟ ਦੀ ਗੱਲ ਕਰਦੇ ਹੋ, ਇਹ ਤਾਂ ਮੈਨੂੰ ਲੱਗਦਾ ਵੀ ਕੋਈ ਸੈਂਟਰ ਸਰਕਾਰ ਹੈ ਜਿਹੜੀ, ਉਹਨੇ ਚੋਣਾਂ ਕਰਾਉਣੀਆਂ ਹੁੰਦੀਆਂ ਨੇ। ਚੋਣਾਂ ਤਾਂ ਮੈਨੂੰ ਲੱਗਦਾ ਹੀ ਨਹੀਂ ਕਿ ਚੋਣਾਂ ਕਰਾਉਣਗੇ ਉਹ।
ਉਹਨਾਂ ਦੀ ਬਹੁਤ ਮਾੜੀ ਸੋਚ ਹੈ। ਬੀਜੇਪੀ, ਮੈਂ ਪਹਿਲਾਂ ਕਾਂਗਰਸ ਨੇ ਸਾਨੂੰ ਧੋਖਾ ਦਿੱਤਾ, ਕਾਂਗਰਸ ਨੇ ਸਿੱਖ ਕੌਮ ਨੂੰ ਲਤੜਿਆ। ਮੈਂ ਕਹਿੰਦਾ ਕਿ ਉਹ ਤਾਂ ਫਿਰ ਵੀ ਸੈਕੂਲਰ ਪਾਰਟੀ ਸੀ ਕਾਂਗਰਸ, ਇਹ ਤਾਂ ਜਨੂਨੀ ਪਾਰਟੀ ਹੈ। ਇਹਨਾਂ ਦੀ ਤਾਂ ਸਾਡੇ ਤੇ ਊਂ ਹੀ ਅੱਖ ਹੈ। ਇਸ ਕਰਕੇ ਇਹ ਉਹਨਾਂ ਚੋਣਾਂ ਚਾਣਾ ਨਹੀਂ ਇਹ ਕਰਾਉਂਦੇ, ਇਹ ਸਾਨੂੰ ਆਪਦੇ ਆਪ ਨੂੰ ਹੀ, ਖਾਲਸਾ ਪੰਥ ਨੂੰ ਆਪ ਫੈਸਲੇ ਕਰਨੇ ਪੈਣਗੇ, ਇਹ ਸਮਾਂ ਆ ਗਿਆ।
ਠੀਕ ਹੈ, ਹੁਣ ਪਲੈਨਿੰਗਾਂ ਕਿਵੇਂ ਦੀਆਂ ਰਹਿਣ ਵਾਲੀਆਂ ਨੇ? ਕੀ ਲੱਗਦਾ ਸੁਧਾਰ ਲਹਿਰ ਕੀ ਕੀ ਆਉਣ ਵਾਲੇ ਸਮੇਂ 'ਚ ਕੋਈ ਪਲੈਨਿੰਗਾਂ ਕਰਨ ਜਾ ਰਹੀ ਆ? ਵੈਸੇ ਤੁਸੀਂ ਤਾਂ ਅੱਜ ਹਿੱਸਾ ਬਣੇ ਹੋ।
ਦੇਖੋ, ਮੈਨੂੰ ਤਾਂ ਇਹ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਸਾਡੇ ਕੋਲੇ ਨਵੰਬਰ ਦੀ ਚੋਣ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੀ, ਇਹਨੂੰ ਇਹਨਾਂ ਲੜਾਈਆਂ ਤੋਂ, ਰਾਜਨੀਤਿਕ ਲੜਾਈ ਤੋਂ ਬਾਹਰ ਕੱਢ ਕੇ ਸਾਨੂੰ ਉਹ ਪ੍ਰਧਾਨ ਬਣਾ ਲੈਣਾ ਚਾਹੀਦਾ ਹੈ ਤੇ ਜਿਹਦੇ ਨਾਲ ਸ਼੍ਰੋਮਣੀ ਕਮੇਟੀ ਦੇ ਲੋਕਾਂ ਨਾਲ ਜਿਹੜੀਆਂ ਧਾਰਮਿਕ ਭਾਵਨਾ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਾਨੂੰ ਇਹਨੂੰ ਰਾਜਨੀਤੀ 'ਚ ਲਪੇਟਣਾ ਨਹੀਂ ਚਾਹੀਦਾ। ਤੇ ਦੂਜੀ ਗੱਲ, ਸ਼੍ਰੋਮਣੀ ਕਮੇਟੀ ਨੂੰ ਬਲਕਿ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ ਅਕਾਲੀ ਦਲ 'ਚੋਂ। ਸ਼੍ਰੋਮਣੀ ਕਮੇਟੀ ਨੂੰ ਮੈਂਬਰਾਂ ਨੂੰ ਇਕੱਠੇ ਹੋ ਕੇ ਜੇ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰੇ, ਸਰਬਉੱਤਮ ਸੰਸਥਾ ਹੈ ਉਹ, ਉਹ ਫੈਸਲਾ ਕਰਨ ਤੇ ਸ਼੍ਰੋਮਣੀ ਕਮੇਟੀ ਸਾਥ ਦੇਵੇ, ਸੁਧਾਰ ਹੋ ਜਾਊਗਾ।
ਠੀਕ ਹੈ, ਬਿਲਕੁਲ। ਯਾਨੀ ਕਿ ਜਿਵੇਂ ਅੱਜ ਦੋ ਸਟੇਜਾਂ ਲੱਗੀਆਂ ਨੇ, ਉੱਥੇ ਬਿਆਨਬਾਜ਼ੀ ਵੀ ਹੋਈ ਆ, ਸੁਖਬੀਰ ਸਿੰਘ ਬਾਦਲ ਪਹੁੰਚੇ ਨੇ ਕਿ ਬਹੁਤ ਅਸੀਂ ਮਤਲਬ ਸਾਡੇ ਨਾਲ ਸੀ, ਸਾਡੇ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ, ਪਰੇ ਹੋ ਕੇ ਗੱਲਬਾਤ ਕਰਨ, ਯਾਨੀ ਕਿ ਤੁਹਾਡੇ ਵੀ ਟੈਗ ਅੱਜ ਮੌਕਾ ਪ੍ਰਸਤ ਦਾ ਲੱਗ ਚੁੱਕਿਆ, ਤੁਹਾਨੂੰ ਵੀ ਕਹਿਣਗੇ ਕਿ ਮੌਕਾ ਪ੍ਰਸਤ ਹੋ ਕੇ ਨਿਕਲੀ ਜਾ ਰਹੇ ਨੇ।
ਨਹੀਂ ਨਹੀਂ, ਮੌਕਾ ਪ੍ਰਸਤ ਨਹੀਂ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਪਹਿਲਾਂ ਤਾਂ ਇਹ ਪਾਰਟੀ ਕੋਈ ਪਾਰਟੀ ਨਹੀਂ ਬਣੀ, ਇੱਕ ਮੂਵਮੈਂਟ ਬਣੀ ਹੈ ਔਰ ਮੂਵਮੈਂਟ ਬਣੀ ਹੈ ਜਿਹੜੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਸੰਗਤ ਦਾ ਇਸ ਮੂਵਮੈਂਟ ਨੂੰ ਸਵੀਕਾਰ ਕਰ ਲਿਆ। ਤੁਸੀਂ ਸੰਗਤ ਦੇ ਫੈਸਲੇ ਤੋਂ ਕਿਵੇਂ ਬਾਹਰ ਜਾਓਗੇ? ਖਾਸ ਤੌਰ ਤੇ ਕੋਈ ਵੀ ਸਿੱਖ ਹੈ, ਭਾਵੇਂ ਉਹ ਕਿਸੇ ਤੇ ਵੀ ਅਹੁਦੇ ਤੇ ਹੈ, ਗੁਰੂ ਸਾਹਿਬ ਨੇ ਆਪਣੇ ਆਪ ਨੂੰ 20 ਵਿਸਵੇ ਦੱਸਿਆ, ਸੰਗਤ ਨੂੰ 21 ਵਿਸਵੇ ਦੱਸਿਆ। ਇਹ ਤਾਂ ਇੱਕ ਉਹਨਾਂ ਨੇ ਇੱਕ ਡਰਾਮਾ ਬਣਾ ਰੱਖਿਆ ਜੀ, ਅਸੀਂ ਆਏ ਹਾਂ ਜੀ, ਆਹ ਸਾਡੇ ਕੋਲੇ ਅਹੁਦਾ ਆ, ਕੱਢਤਾ, ਇਹ ਕੁਛ ਕਰਤਾ। ਸੰਗਤ ਉੱਤੇ ਕੋਈ ਨਹੀਂ ਹੈ। ਸੰਗਤ ਨੇ ਦੇਖੋ, ਇਹੀ ਅਕਾਲੀ ਦਲ ਸੀ ਨਾ, ਟਿਕਟਾਂ ਦਿੱਤੀਆਂ ਆ, ਦੇਖੋ ਜ਼ਮਾਨਤਾਂ ਜ਼ਬਤ ਹੋ ਗਈਆਂ। ਜ਼ਮਾਨਤਾਂ ਜ਼ਬਤ ਕੀ, ਇੱਕ ਸਾਡੀ ਸੰਗਰੂਰ ਸੀਟ 1,63,000 ਤੇ ਜ਼ਮਾਨਤ ਜ਼ਬਤ ਹੋਣੀ ਸੀ, ਪੈਂਦੀ ਹੈ ਕੁੱਲ 62,000 ਵੋਟ। ਤੇ ਇਹ ਜਿਹੜੇ ਬੰਦੇ ਸੰਗਤ ਨਹੀਂ ਕੱਢਤੇ, ਉਹ ਕਿਸੇ ਨੂੰ ਕੱਢਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ ਹੁਣ।
ਯਾਨੀ ਕਿ ਸੁਧਾਰ ਲਹਿਰ 'ਚ ਸੰਗਤ ਆ ਰਹੀ ਹੈ ਤਾਂ ਇਕੱਠ ਸੰਗਤ ਦਾ ਵੱਧਦਾ।
ਇਹ ਸੰਗਤ, ਦੇਖੋ, ਮੈਂ ਇਸੇ ਗੱਲ ਤੇ ਇਹਨਾਂ ਦੀ ਗੱਲ ਮੈਨੂੰ ਚੰਗੀ ਲੱਗੀ ਕਿ ਇਹਨਾਂ ਨੇ ਕੋਈ ਪਾਰਟੀ ਨਹੀਂ ਵੱਖਰੀ ਬਣਾਈ, ਇਹਨਾਂ ਨੇ ਇੱਕ ਮੂਵਮੈਂਟ ਖੜ੍ਹੀ ਕੀਤੀ ਹੈ। ਮੂਵਮੈਂਟ ਖੜ੍ਹੀ ਕਰਨ ਤੋਂ ਬਿਨਾਂ ਅਕਾਲੀ ਦਲ 'ਚ ਸੁਧਾਰ ਨਹੀਂ ਆ ਸਕਦਾ।
ਠੀਕ ਹੈ।
ਇਹ ਵਧੀਆ।
ਉਹ ਮੂਵਮੈਂਟ ਦਾ ਹਿੱਸਾ ਬਣੇ ਹੋ ਤੁਸੀਂ।
ਉਹ ਮੂਵਮੈਂਟ ਦਾ ਹਿੱਸਾ ਆਪਾਂ ਕੀ ਸਾਰਿਆਂ ਨੂੰ ਹੀ ਬਣਨਾ ਪੈਣਾ। ਇਹ ਤਾਂ ਤੁਹਾਨੂੰ ਵੀ ਬਣਨਾ ਪੈਣਾ, ਸਾਰਿਆਂ ਨੂੰ ਬਣਨਾ ਪੈਣਾ।
ਠੀਕ ਹੈ, ਬਿਲਕੁਲ ਜੀ। ਸੋ ਤੇਜਾ ਸਿੰਘ ਕਮਾਲਪੁਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਸੋ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇੱਕ ਮੂਵਮੈਂਟ ਆ, ਉਹ ਮੂਵਮੈਂਟ ਦਾ ਹਿੱਸਾ ਬਣਿਆ ਸੀ, ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡੀ, ਸਿਰਫ ਹਿੱਸਾ ਬਣਿਆ ਤੇ ਸੰਗਤ ਦਾ ਹਿੱਸਾ ਬਣ ਕੇ ਸੰਗਤ ਹੀ ਆਉਣ ਵਾਲੇ ਸਮੇਂ 'ਚ ਫੈਸਲਾ ਕਰੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.